ਨੇ। ਹਉਮੈ ਪੁੱਟੀਏ ਜੜਾਂ ਚੋਂ ਨਾ ਕੇ ਬਤਕਾਂ ਦੇ ਵਿੰਗ, ਜਿਹੜੇ ਵਕਤਾਂ ਦੇ ਕਿੰਗ ਉਹੀ ਤਖਤਾਂ ਦੇ ਕਿੰਗ। ਪਹਿਲੇ ਨੰਬਰਾਂ ਤੇ ਰਹੀਏ, ਦੂਜੇ ਅੰਬਰਾਂ ਤੇ ਯਾਰਾ, ਬੇੜਾ ਡੋਬ ਦੂ ਭਰੋਸਾ ਕੀਤਾ ਕੰਜਰਾਂ ਤੇ ਯਾਰਾ। ਪਾਸ ਤੇਤੀਆਂ ਨਾ ਹੋਏ ਨਾ ਗਰੇਡਾਂ ਵਾਲੇ, ਕਾਲੇ ਸੋਨੇ ਦਾ ਵਪਾਰ ਖੂਨ ਸੇਬਾਂ ਵਾਲੇ। ਵੈਰੀ ਸਿਰ ਨੂੰ ਆਉਂਦਾ ਜੋ ਆਪੇ ਠੱਲਣ ਯਗਾਨੇ, ਉੱਥੇ ਚੱਲੇ ਨਾ ਚਲਾਕੀ ਜਿੱਥੇ ਚੱਲਣ ਜਗਾਨੇ। ਅੱਖ ਚੁੱਕ ਕੇ ਵੇਂਦੇ ਨੀ ਵੈਲੀ ਨੱਡੀਆਂ ਦੇ ਵੱਲ, ਗੇਅਰ ਫੋਰ ਬਾਈ ਫੋਰ ਵੇਖ ਗੱਡੀਆਂ ਦੇ ਬਲ। ਦਿਸ਼ਾ ਜੱਗ ਦੀ ਕਮਾ ਦੇ ਜਦੋਂ ਘੁੰਮੇ ਪਸਤੌਲ, ਮਾਝੇ ਵਾਲਿਆਂ ਨੇ ਗੁੜਤੀ ਚ ਚੁੰਮੇ ਪਸਤੌਲ। ਗੁਰੂਆਂ ਲਈ ਚੇਲਾ ਹਾਂ ਤੇ ਚੇਲਿਆਂ ਲਈ ਗੁਰੂ ਮੈਂ, ਸ਼ੁਰੂ ਤੋਂ ਕਰਾਂ ਮੈਂ ਸ਼ੁਰੂ ਹੋ ਜਾਂ ਜਾਂ ਫੇਰ ਸ਼ੁਰੂ ਮੈਂ। ਦਿਨ ਦੇ ਦੁਪਹਿਰਿਆਂ ਚ ਡਾਕੇ ਮਾਰੇ ਦਿਲ ਨਾ, ਚੁੱਪ ਸੀ ਚਿਹਰੇ ਤੇ ਤੇ ਚਲਾਕੀ ਕੀਤੀ ਚਿੱਲ ਨਾ। ਦਮ ਤੇ ਬਣਿਆ ਤਾਈਓ ਦਮ ਦਿਖੇ ਕੰਮ 'ਚ, ਚਮੜੀ ਨੀ ਚਿੱਟੀ ਤੇ ਮਿਲਾਵਟ ਨੀ ਚੰਮ 'ਚ। ਫੀਮ ਨੇ ਰਕਾਨੇ ਫੀਲ ਫਾਲਤੂ ਦਵਾਈ ਨਾ, ਹਾਈਟ ਆ ਉੱਚੀ ਤੇ ਹੰਕਾਰ ਹੋਇਆ ਹਾਈ ਨਾ। ਪਿੱਤਲ ਦੇ ਭਾਂਡਿਆਂ 'ਚ ਪੀ ਕੇ ਪਹੁੰਚੇ ਪੀਕ ਤੇ, ਲੱਖਾਂ ਹੀ ਲੋਕਾਂ ਨੇ ਲੱਖਾਂ ਲੋਨ ਚੁੱਕੇ ਲੀਸ ਤੇ। ਦੇਸੀ ਯਾਰ ਕੁੜੇ ਦੇ।